ਸ਼੍ਰੀ ਹੇਮਕੁੰਟ ਸਾਹਿਬ ਜੀ ਉਹ ਪਵਿੱਤਰ ਅਸਥਾਨ ਹੈ ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੁਸ਼ਟ ਦਮਨ ਦੇ ਰੂਪ ਵਿੱਚ ਲੰਬਾ ਸਮਾਂ ਅਕਾਲ ਪੁਰਖ ਦੀ ਕਠਿਨ ਤਪ ਸਾਧਨਾ ਕੀਤੀ। ਗੁਰੂ ਜੀ ਨੇ ਆਪਣੀ ਪਾਵਨ ਰਚਨਾ ਬਚਿੱਤਰ ਨਾਟਕ ਵਿੱਚ ਇਸ ਸਥਾਨ ਦਾ ਵਰਣਨ ਕਰਦਿਆਂ ਹੋਇਆਂ ਲਿਖਿਆ ਹੈ ਕਿ ਹੁਣ ਮੈਂ ਆਪਣੀ ਕਥਾ ਬਖਾਨ ਕਰਦਾ ਹਾਂ ਕਿ ਕਿਸ ਪ੍ਰਕਾਰ ਤਪ ਸਾਧਨਾ ਕਰਦੇ ਹੋਇਆਂ ਮੇਰਾ ਇਸ ਸੰਸਾਰ ਵਿੱਚ ਆਉਣਾ ਹੋਇਆ। ਇਹ ਹੇਮਕੁੰਟ ਸਾਹਿਬ ਉਹ ਪਾਵਨ ਅਸਥਾਨ ਹੈ ਜਿੱਥੇ ਬਰਫ਼ ਢਕੀਆਂ ਸੱਤ ਉੱਚੀਆਂ ਚੋਟੀਆਂ ਦਰਮਿਆਨ ਹਿਮ ਜਾਣੀ ਬਰਫ਼ ਦਾ ਕੁੰਡ ਸੁਸ਼ੋਭਿਤ ਹੈ ਅਤੇ ਉਸ ਅਸਥਾਨ ਦਾ ਨਾਮ ਸਪਤ ਸ੍ਰਿੰਗ ਹੈ। ਇਸੇ ਸਥਾਨ ਉੱਤੇ ਪਾਂਡਵਾਂ ਦੇ ਵਡੇਰਿਆਂ ਨੇ ਯੋਗ ਸਾਧਨਾ ਕੀਤੀ ਸੀ। ਮੈਂ ਇਸ ਅਸਥਾਨ ਉੱਪਰ ਲੰਬੇ ਸਮੇਂ ਤੱਕ ਅਕਾਲ ਪੁਰਖ ਦੀ ਕਠਿਨ ਤਪ ਸਾਧਨਾ ਕੀਤੀ। ਉਸ ਪਾਵਨ ਅਸਥਾਨ ਤੇ ਤਪੱਸਿਆ ਕਰਦੇ ਹੋਇਆਂ ਮੇਰੀ ਇਹ ਅਵਸਥਾ ਹੋ ਗਈ ਕਿ ਅਕਾਲ ਪੁਰਖ ਤੇ ਮੇਰੇ ਵਿੱਚ ਕੋਈ ਭੇਦ ਨਹੀਂ ਸੀ ਰਹਿ ਗਿਆ ਅਤੇ ਮੈਂ ਅਦੁੱਤੀ ਆਨੰਦ ਨਾਲ ਪਰਮਾਤਮਾ ਦੇ ਚਰਨਾਂ ਨਾਲ ਮਨ ਜੋੜ ਕੇ ਪਰਮ ਆਨੰਦ ਪ੍ਰਾਪਤ ਕਰ ਰਿਹਾ ਸੀ। ਉਧਰ ਮਾਤ ਲੋਕ ਵਿੱਚ ਮੇਰੇ ਮਾਤਾ ਪਿਤਾ ਭਾਵ ਗੁਰੂ ਤੇਗ ਬਹਾਦਰ ਸਾਹਿਬ ਅਤੇ ਮਾਤਾ ਗੁਜਰੀ ਜੀ ਨੇ ਵੀ ਬਹੁਤ ਵਿਧੀ ਯੋਗ ਸਾਧਨਾ ਕਰਦਿਆਂ ਅਕਾਲ ਪੁਰਖ ਦੀ ਆਰਾਧਨਾ ਕੀਤੀ। ਉਹਨਾਂ ਦੀ ਸੇਵਾ ਤੇ ਕਠਿਨ ਤਪੱਸਿਆ ਤੋਂ ਪ੍ਰਸੰਨ ਹੋ ਕੇ ਅਕਾਲ ਪੁਰਖ ਨੇ ਸੁਪੁੱਤਰ ਦੀ ਦਾਤ ਬਖਸ਼ੀ ਅਤੇ ਮਾਤਾ ਦੇ ਉਦਰ ਵਿੱਚ ਮੇਰਾ ਪ੍ਰਕਾਸ਼ ਹੋਇਆ। ਪਰੰਤੂ ਮੇਰਾ ਮਨ ਤਾਂ ਪਰਮਾਤਮਾ ਦੇ ਸਿਮਰਨ ਵਿੱਚ ਲੱਗਿਆ ਹੋਇਆ ਸੀ ਅਤੇ ਸੰਸਾਰ ਵਿੱਚ ਆਉਣ ਨੂੰ ਮੇਰਾ ਚਿੱਤ ਨਹੀਂ ਸੀ ਕਰਦਾ। ਅਕਾਲ ਪੁਰਖ ਨੇ ਜਿਵੇਂ ਕਿਵੇਂ ਮੈਨੂੰ ਸਮਝਾ ਕੇ ਅਧਰਮ, ਜ਼ੁਲਮ ਅਤੇ ਕੁਬੁੱਧੀ ਦੂਰ ਕਰਕੇ ਧਰਮ ਚਲਾਉਣ ਦੇ ਮਹਾਨ ਕਾਰਜ ਲਈ ਆਪਣਾ ਪੁੱਤਰ ਬਣਾ ਕੇ ਮਾਤ ਲੋਕ ਵਿੱਚ ਜਨਮ ਧਾਰਨ ਕਰਨ ਦਾ ਉਪਦੇਸ਼ ਦਿੱਤਾ। ਇਸ ਪ੍ਰਕਾਰ ਵਾਹਿਗੁਰੂ ਜੀ ਦੇ ਹੁਕਮ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਅਧਰਮ ਅਤੇ ਜ਼ਬਰ ਜ਼ੁਲਮ ਨੂੰ ਖਤਮ ਕਰਕੇ ਧਰਮ ਦਾ ਰਾਜ ਸਥਾਪਿਤ ਕਰਨ ਅਤੇ ਪਟਨਾ ਸ਼ਹਿਰ ਵਿਖੇ ਅਵਤਾਰ ਧਾਰਿਆ। ਇਸ ਪਵਿੱਤਰ ਸਥਾਨ ਸ੍ਰੀ ਹੇਮਕੁੰਟ ਸਾਹਿਬ ਦੀ ਖੋਜ ਬੜੀ ਦ੍ਰਿੜਤਾ ਨਾਲ ਅਤੇ ਕਠਿਨ ਘਾਲਣਾ ਘਾਲ ਕੇ ਹਵਲਦਾਰ ਮੋਦਨ ਸਿੰਘ ਜੀ ਅਤੇ ਸੰਤ ਸੋਹਣ ਸਿੰਘ ਜੀ ਨੇ ਕੀਤੀ। ਉਹਨਾਂ ਨੇ ਵੱਡਾ ਉਦਮ ਕਰਕੇ ਇੱਥੇ ਪਾਵਨ ਗੁਰੂ ਸਥਾਨ ਦੀ ਉਸਾਰੀ ਦਾ ਕਦਮ ਉਠਾਇਆ। ਗੁਰੂ ਘਰ ਦੀ ਉਸਾਰੀ ਦੀ ਸੇਵਾ ਦੇ ਇਸ ਮਹਾਨ ਕਾਰਜ ਵਿੱਚ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦਾ ਵੀ ਵੱਡਾ ਯੋਗਦਾਨ ਰਿਹਾ। ਬਾਅਦ ਵਿੱਚ ਸੰਤ ਸੋਹਣ ਸਿੰਘ ਅਤੇ ਹਵਲਦਾਰ ਮੋਦਨ ਸਿੰਘ ਜੀ ਨੇ ਉਮਰ ਭਰ ਇਸ ਸਥਾਨ ਦੀ ਸੇਵਾ ਬੜੀ ਸ਼ਿੱਦਤ ਨਾਲ ਕੀਤੀ। ਜ਼ਿਆਦਾ ਸਮਾਂ ਇਹ ਸਥਾਨ ਬਰਫ਼ ਥੱਲੇ ਢਕਿਆ ਰਹਿੰਦਾ ਹੈ। ਗਰਮੀ ਦੇ ਦਿਨਾਂ ਵਿੱਚ ਹੀ ਦਰਸ਼ਨਾਂ ਲਈ ਖੁੱਲ੍ਹਦਾ ਹੈ। ਹੇਮਕੁੰਟ ਸਾਹਿਬ ਦੀ ਯਾਤਰਾ ਦੇ ਪ੍ਰਬੰਧ ਹੁਣ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰੱਸਟ ਵੱਲੋਂ ਕੀਤੇ ਜਾਂਦੇ ਹਨ। ਯਾਤਰਾ ਤੇ ਆਉਣ ਵਾਲੀਆਂ ਸੰਗਤਾਂ ਦੀ ਸੁਵਿਧਾ ਵਾਸਤੇ ਗੁਰਦੁਆਰਾ ਟਰੱਸਟ ਵੱਲੋਂ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਰਸਤੇ ਉੱਪਰ ਹਰਿਦੁਆਰ, ਰਿਸ਼ੀਕੇਸ਼, ਸ਼੍ਰੀਨਗਰ, ਜੋਸ਼ੀਮਠ, ਗੋਬਿੰਦ ਘਾਟ, ਗੋਬਿੰਦ ਧਾਮ ਅਤੇ ਪੰਜਾਬ ਵਿੱਚ ਪੜੌਲ ਵਿਖੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹਨ, ਜਿੱਥੇ ਸੰਗਤਾਂ ਦੇ ਰਾਤਰੀ ਵਿਸ਼ਰਾਮ ਅਤੇ ਦਿਨ ਰਾਤ ਲੰਗਰ ਦੇ ਪ੍ਰਬੰਧ ਹਨ। ਬੋਲੋ ਜੀ ਵਾਹਿਗੁਰੂ।